ਕਿ ਮਨੁੱਖ ਦੇ ਬਹੁਤ ਚੰਗੇ ਭਾਗ ਹੋਣ ਤੋਂ ਉਹਨੂੰ ਤੰਦਰੁਸਤੀ ਮਿਲਦੀ ਹੈ। ਇੱਕ ਵਾਰੀ ਸਾਰੇ ਗੱਜ ਕੇ ਆਖੋ ਸਤਨਾਮ। ਤੰਦਰੁਸਤੀ ਮਿਲਦੀ ਹੈ, ਵੱਡੇ ਭਾਗਾਂ ਦੀ ਨਿਸ਼ਾਨੀ ਹੈ। ਜੇ ਇਸ ਗੱਲ ਦੀ ਕੀਮਤ ਪੁੱਛਣੀ ਆ ਤੇ ਕਿਸੇ ਬਿਮਾਰ ਬੰਦੇ ਨੂੰ ਪੁੱਛੋ। ਜਿਹੜਾ ਮੰਜੇ ਉੱਤੇ ਪਿਆ ਹੋਇਆ ਹੈ, ਉਹਦੇ ਕੋਲੋਂ ਉੱਠਿਆ ਨਹੀਂ ਜਾਂਦਾ, ਤੁਰ ਨਹੀਂ ਸਕਦਾ, ਇੱਥੇ ਆ ਨਹੀਂ ਸਕਦਾ। ਜੇ ਆ ਵੀ ਜਾਵੇ ਉਹਦੇ ਕੋਲੋਂ ਬੈਠਿਆ ਨਹੀਂ ਜਾਣਾ। ਜੇ ਉਹ ਬਹਿ ਵੀ ਗਿਆ, ਉਹਨੂੰ ਆਸਰਾ ਚਾਹੀਦਾ ਹੈ। ਸਾਧ ਸੰਗਤ, ਗੱਲ ਬਹੁਤ ਔਖੀ ਹੋ ਜਾਂਦੀ ਹੈ। ਮਨੁੱਖ ਤੰਦਰੁਸਤ ਹੋਵੇ ਤੇ ਉਹ ਤੁਰ ਫਿਰ ਸਕਦਾ ਹੈ, ਆ ਸਕਦਾ ਹੈ, ਬੈਠ ਸਕਦਾ ਹੈ, ਸੁਣ ਸਕਦਾ ਹੈ, ਗਾ ਸਕਦਾ ਹੈ। ਸਭ ਗੁਰੂ ਦੀ ਕਿਰਪਾ ਤੋਂ ਬਿਨਾਂ ਨਹੀਂ ਹੋ ਸਕਦਾ। ਤੰਦਰੁਸਤੀ ਬਹੁਤ ਵੱਡੀ ਨਿਆਮਤ ਹੈ। ਇਹ ਚੰਗੇ ਕਰਮਾਂ ਨਾਲ ਪ੍ਰਾਪਤ ਹੁੰਦੀ ਤੇ ਮਿਲੇਗੀ ਕਿੱਥੋਂ? ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਪਾਵਨ ਚਰਨਾਂ ਵਿੱਚੋਂ। ਸਤਿਗੁਰੂ ਕਹਿੰਦੇ ਨੇ, ਪ੍ਰਭ ਕੀ ਸਰਣ ਸਗਲ ਭੈ ਲਾਥੈ ਦੁੱਖ ਬਿਨਸੈ ਸੁਖ ਪਾਇਆ। ਇੱਥੋਂ ਸੁੱਖਾਂ ਦੀਆਂ ਦਾਤਾਂ ਮਿਲਦੀਆਂ, ਮੰਗਿਆ ਕਰੋ। ਇਹਦੇ ਨਾਲੋਂ ਹੋਰ ਚੰਗੇ ਕਰਮਾਂ ਵਾਲਾ ਮਨੁੱਖ ਵੇਖਣਾ ਹੋਵੇ ਤੇ ਉਹ ਹੁੰਦਾ ਹੈ ਜਿਹਨੂੰ ਜੀਵਨ ਸਾਥੀ ਚੰਗਾ ਮਿਲੇ। ਇਹ ਗੱਲਾਂ ਨਿੱਕੀਆਂ ਨਿੱਕੀਆਂ ਹੁੰਦੀਆਂ, ਪਰ ਇਹਦੇ ਵਿੱਚ ਗਿਆਨ ਬਹੁਤ ਵੱਡਾ ਹੁੰਦਾ ਹੈ। ਸਟੇਜ ਉਤੋਂ ਜਿੰਨੀਆਂ ਗੱਲਾਂ ਬੁਲਾਰਾ ਕਰਦਾ ਹੈ, ਹਕੀਕਤ ਹੈ ਉਹ ਸਾਰੀਆਂ ਯਾਦ ਨਹੀਂ ਰਹਿੰਦੀਆਂ ਸੰਗਤ ਵਿੱਚ। 2-4 ਪੁਆਇੰਟ ਤੁਹਾਨੂੰ ਚੇਤੇ ਰਹਿ ਜਾਣਗੇ, ਕੁਝ ਖਾਸ ਗੱਲਾਂ ਤੁਹਾਡੇ ਜ਼ਿਹਨ ਵਿੱਚ ਬੈਠ ਜਾਣਗੀਆਂ, ਉਹ ਕਈ ਸਾਲ ਤੁਹਾਡੇ ਦਿਮਾਗ ਚੋਂ ਗੱਲ ਨਹੀਂ ਨਿਕਲਣੀ ਕਿ ਫਲਾਣੇ ਢਾਡੀ ਨੇ, ਕਵੀਸ਼ਰ ਸਿੰਘ ਨੇ ਆਹ ਗੱਲ ਸਟੇਜ ਉੱਤੇ ਕਹੀ ਸੀ, ਉਹ ਕਿਸ ਮੁੱਦੇ ਦੀ ਗੱਲ ਸੀ, ਕਿਸ ਹੱਦ ਤੱਕ ਠੀਕ ਹੈ ਜਾਂ ਐਵੇਂ ਹਵਾ ਵਿੱਚ ਕਹਿ ਗਏ। ਇਹ ਗੱਲਾਂ ਦੀ ਆਊਟਪੁੱਟ ਜਿਹੜੀ ਹੈ ਸੰਗਤ ਨੂੰ ਬਾਅਦ ਵਿੱਚ ਪਤਾ ਲੱਗਦਾ ਹੈ, ਪਰ ਐ ਧਿਆਨ ਨਾਲ ਸੁਣਨ ਵਾਲੇ ਮੇਰੇ ਵੀਰ, ਮੇਰੀਆਂ ਭੈਣਾਂ ਬੈਠੀਆਂ, ਸਭ ਤੋਂ ਪਹਿਲਾਂ ਤੰਦਰੁਸਤੀ ਮਿਲੇਗੀ ਗੁਰੂ ਦੀ ਗੋਦ ਵਿੱਚੋਂ। ਉਹਦੇ ਨਾਲੋਂ ਚੰਗੇ ਕਰਮਾਂ ਵਾਲਾ ਵੇਖਣਾ ਹੋਵੇ ਤੇ ਉਹ ਮਨੁੱਖ ਹੁੰਦਾ ਜਿਹਨੂੰ ਜੀਵਨ ਸਾਥੀ ਚੰਗਾ ਮਿਲੇ। ਜੇ ਘਰ ਵਾਲੀ ਆਪਣੀਆਂ ਚਾਰ ਟਿੱਕੀਆਂ ਲਾਹ ਕੇ ਛਕ ਲਵੇ, ਉਹ ਆਪਣੇ ਕੱਪੜੇ ਵੱਖਰੇ ਧੋਂਦੀ ਹੋਵੇ, ਘਰ ਵਾਲਾ ਵਿਚਾਰਾ ਦੂਜਿਆਂ ਦੇ ਹੱਥਾਂ ਵੱਲ ਵੇਂਹਦਾ ਹੋਵੇ ਤੇ ਕਾਹਦਾ ਗ੍ਰਸਤੀ ਜੀਵਨ ਹੈ ਭਾਈ? ਗ੍ਰਸਤੀ ਜੀਵਨ ਉਦੋਂ ਸਫਲ ਹੈ ਜਦੋਂ ਜੀਵਨ ਸਾਥੀ ਚੰਗਾ ਮਿਲੇ, ਤੇ ਮਿਲਦਾ ਗੁਰੂ ਦੀ ਕਿਰਪਾ ਨਾਲ, ਵੱਡੇ ਭਾਗ ਹੋਣ ਤੇ ਸਾਰੀ ਜ਼ਿੰਦਗੀ ਜਿਹੜੀ ਸੁੱਖਾਂ ਵਿੱਚ ਲੰਘਦੀ ਹੈ, ਜੀਵਨ ਸਾਥੀ ਚੰਗਾ ਮਿਲਦਾ। ਇਹਦੇ ਨਾਲੋਂ ਹੋਰ ਚੰਗੇ ਕਰਮਾਂ ਵਾਲਾ ਮਨੁੱਖ ਵੇਖਣਾ ਹੋਵੇ ਤੇ ਫਿਰ ਉਹ ਹੁੰਦਾ ਜਿਹਨੂੰ ਨੇਕ ਸੰਤਾਨ ਦੀ ਪ੍ਰਾਪਤੀ ਹੋ ਜਾਏ। ਕਈ ਵਾਰੀ ਆਪਾਂ ਪਤਾ ਕੀ ਕਹਿੰਦੇ ਆ, ਮੇਰੀ ਸ਼ਾਦੀ ਹੋ ਗਈ ਜੀ, ਵਿਆਹ ਹੋ ਗਿਆ ਤੇ ਸਾਡੇ ਘਰ ਧੀਆਂ ਪੁੱਤਰ ਪੈਦਾ ਹੋ ਗਏ। ਇਹ ਕੋਈ ਬਹੁਤ ਵੱਡੀ ਪ੍ਰਾਪਤੀ ਨਹੀਂ ਹੈ। ਮਾਫ ਕਰ ਦਿਓ, ਅਕਸਰ ਵਿਆਹ ਸ਼ਾਦੀ ਤੋਂ ਬਾਅਦ ਬੱਚੇ ਹੀ ਪੈਦਾ ਹੁੰਦੇ ਆ, ਪਰ ਅਸੀਂ ਉਦੋਂ ਸਫਲ ਹੋਵਾਂਗੇ ਜਦੋਂ ਘਰ ਵਿੱਚ ਧੀ ਪੈਦਾ ਹੋਈ ਹੈ ਤੇ ਵੱਡੀ ਹੋ ਕੇ ਬਾਪੂ ਦੀ ਪੱਗ ਨੂੰ ਚਾਰ ਚੰਨ ਲਾਵੇ।
ਉਹਦਾ ਮਾਣ ਸਨਮਾਨ ਵਧਾਵੇ, ਖਾਨਦਾਨ ਨੂੰ ਰੁਸ਼ਨਾ ਦੇਵੇ। ਪੁੱਤਰ ਪੈਦਾ ਹੋਇਆ ਤੇ ਪੁੱਤਰ ਵੱਡਾ ਹੋ ਕੇ ਸਾਰੇ ਪਰਿਵਾਰ ਦਾ ਮਾਣ, ਇੱਜ਼ਤ, ਸਨਮਾਨ ਵਧਾਵੇ, ਆਪਣਾ ਵੀ ਮਾਣ ਤਾਣ ਇਲਾਕੇ ਵਿੱਚ ਵਧਾਵੇ। ਤੇ ਜੇ ਪੁੱਤ ਦੇ ਕਾਰਨ ਬਾਪੂ ਨੂੰ ਪਰੇ ਪੰਚਾਇਤ ਵਿੱਚ ਹੱਥ ਹੀ ਜੋੜਨੇ ਪੈਣੇ ਐ, ਥਾਣੇ ਜਾ ਕੇ ਪੱਗ ਲਾਹ ਕੇ ਰੱਖਣੀ ਪੈਣੀ ਐ, ਤੇ ਮੇਰੀ ਸੋਚ ਇਹ ਗੱਲ ਕਹਿੰਦੀ ਆ ਵੀ ਜੇ ਨਾ ਵੀ ਉਹ ਜੰਮਦਾ ਤੇ ਕੋਈ ਬਹੁਤ ਵੱਡਾ ਘਾਟਾ ਨਹੀਂ ਸੀ ਪੈ ਜਾਣਾ, ਜਿਹਦੇ ਕਾਰਨ ਬਾਪ ਨੂੰ ਪੱਗ ਲਾਹ ਕੇ ਕਿਸੇ ਦੇ ਸਾਹਮਣੇ ਰੱਖਣੀ ਪਵੇ, ਪੰਚਾਇਤ ਵਿੱਚ ਹੱਥ ਜੋੜਨੇ ਪੈਣ, ਥਾਣਿਆਂ ਕਚਹਿਰੀਆਂ ਵਿੱਚ ਜਾ ਕੇ ਤਰਲੇ ਮਾਰਨੇ ਪੈਣ। ਇਹੋ ਜਿਹਾ ਨਲਾਇਕ ਪੁੱਤਰ ਨਾ ਪੈਦਾ ਹੋਵੇ। ਜਿਨ੍ਹਾਂ ਦੇ ਬੱਚੇ ਨਹੀਂ ਹੁੰਦੇ, ਕੀ ਉਹ ਜ਼ਿੰਦਗੀ ਕੱਟਦੇ ਨਹੀਂ ਹੈ? ਜਿਉਂਦੇ ਹੈ। ਜਿਨ੍ਹਾਂ ਦੇ ਘਰ ਸੰਤਾਨ ਨਹੀਂ ਹੁੰਦੀ, ਉਹ ਵੀ ਜਿਉਂਦੇ ਆ। ਨੇਕ ਸੰਤਾਨ ਹੋਵੇ ਤੇ ਚੰਗੇ ਭਾਗਾਂ ਦੀ ਨਿਸ਼ਾਨੀ ਹੈ। ਇਹਦੇ ਨਾਲੋਂ ਹੋਰ ਚੰਗੇ ਕਰਮਾਂ ਵਾਲਾ ਮਨੁੱਖ ਵੇਖਣਾ ਹੋਵੇ ਤੇ ਖਾਲਸਾ ਜੀ ਉਹ ਹੁੰਦਾ ਹੈ ਜਿਹਦੇ ਕੋਲ ਗੁਜ਼ਾਰੇ ਜੋਗਾ ਧਨ ਵੀ ਹੋਵੇ। ਮੇਰੇ ਕੋਲ ਚਾਰ ਪੈਸੇ ਹੋਣਗੇ, ਮੈਂ ਸੂਟ ਬੂਟ ਲਵਾਂਗਾ, ਕੋਈ ਗੱਡੀ 'ਚ ਤੇਲ ਪਾਵਾਂਗਾ, ਤੁਹਾਡੇ ਦਰਸ਼ਨ ਦਿਦਾਰੇ ਕਰਨ ਵਾਸਤੇ ਇੱਥੇ ਆਵਾਂਗਾ। ਤੁਹਾਡੀਆਂ ਜੇਬਾਂ 'ਚ ਚਾਰ ਪੈਸੇ ਹੋਣਗੇ, ਤੁਸੀਂ ਪ੍ਰਬੰਧਕ ਵੀਰਾਂ ਕੋਲ ਭੇਜੋਗੇ, ਸਾਡੇ ਵਰਗਿਆਂ ਨੂੰ ਢਾਡੀ ਕਲਾ ਦਾ ਸਤਿਕਾਰ ਕਰਦਿਆਂ ਇੱਥੇ ਵੱਡਾ ਪਿਆਰ ਦੇ ਕੇ ਜਾਂਦੇ ਹੋ। ਪ੍ਰਬੰਧਕ ਵੀਰਾਂ ਦੇ ਕੋਲ ਚਾਰ ਦਮੜੇ ਹੋਣਗੇ, ਉਹ ਗੁਰੂ ਕੇ ਲੰਗਰ ਵੀ ਲਾਉਣਗੇ ਤੇ ਦੀਵਾਨ ਵੀ ਸਜਾਉਣਗੇ। ਸਾਰਾ ਦਾਰਮਦਾਰ ਮਾਇਆ ਦਾ ਹੀ ਹੈ, ਮਾਇਆ ਤੋਂ ਬਿਨਾਂ ਕੁਝ ਨਹੀਂ ਹੈ। ਬੰਦਾ ਘਰੋਂ ਨਹੀਂ ਬਾਹਰ ਨਿਕਲ ਸਕਦਾ, ਸਭ ਪੈਸੇ ਦੀ ਖੇਡ ਹੈ। ਪਰ ਇੰਨਾ ਕੁਝ ਹੁੰਦਿਆਂ ਹੋਇਆਂ ਸਭ ਤੋਂ ਉੱਤਮ ਭਾਗਾਂ ਵਾਲਾ ਉਹ ਮਨੁੱਖ ਹੁੰਦਾ ਹੈ ਜਿਹਨੂੰ ਆਹ ਸਤ ਸੰਗਤ ਦੀ ਪ੍ਰਾਪਤੀ ਹੋ ਜੇ। ਇੱਕ ਵਾਰੀ ਗੱਜ ਕੇ ਆਖੋ ਸਤਨਾਮ ਸ਼੍ਰੀ ਵਾਹਿਗੁਰੂ। ਇਹ ਵੱਡੇ ਭਾਗਾਂ ਨਾਲ ਪ੍ਰਾਪਤ ਹੁੰਦੀ ਹੈ। ਮਹਾਰਾਜ ਜੀ ਕਹਿੰਦੇ, ਵੱਡ ਭਾਗੀ ਹਰ ਸੰਗਤ ਪਾਵੈ ਭਾਗ, ਹੀਣ ਭ੍ਰਮ ਚੋਟਾਂ, ਬਿਨ ਭਾਗਾਂ ਸਤ ਸੰਗ ਨਾ ਲੱਭੈ, ਬਿਨ ਸੰਗਤ ਮੈਲ ਭਰੀਜੈ ਜੀਉ। ਆ ਜੀਵ ਆਤਮਾ ਮੈਲ ਪਤੰਗ ਲੱਗ ਕੇ ਹੋ ਜਾਂਦੀ ਆ ਭਾਰੀ, ਤੇ ਧੁੱਪੇਗੀ ਕਿੱਥੋਂ? ਕੋਈ ਦੁਨੀਆ 'ਚ ਸਾਬਣ ਨਹੀਂ ਬਣਿਆ, ਕੋਈ ਕੈਮੀਕਲ ਨਹੀਂ ਬਣਿਆ ਜਿਹੜਾ ਮਨੁੱਖ ਦੇ ਹਿਰਦੇ ਉੱਤੇ ਲੱਗਾ ਹੋਇਆ ਵਿਕਾਰਾਂ ਦਾ ਦਾਗ ਸਾਫ਼ ਕਰ ਦੇਵੇ। ਤੇ ਜੇ ਕੋਈ ਆਤਮਾ ਨੂੰ ਧੋਣ ਵਾਸਤੇ ਮਹਾਨ ਕਿਰਪਾ ਬਖਸ਼ਿਸ਼ ਹੈ ਤਾਂ ਮੇਰੇ ਬਾਬੇ ਨਾਨਕ ਦੀ ਬਾਣੀ ਹੈ। ਜਦੋਂ ਅਸੀਂ ਬਾਣੀ ਸੁਣਦੇ ਹਾਂ, ਇਤਿਹਾਸ ਸੁਣਦੇ ਹਾਂ, ਉਹਦੇ ਨਾਲ ਸਾਡਾ ਮਨ ਪਵਿੱਤਰ ਹੁੰਦਾ ਹੈ, ਆਤਮਾ ਨਿਰਮਲ ਹੁੰਦੀ ਹੈ, ਇਹ ਜਿਹਬਾ ਸੁੱਚੀ ਹੁੰਦੀ ਹੈ। ਤੇ ਸਾਰੀ ਸੰਗਤ ਇੱਕ ਵਾਰ ਕਿਰਪਾ ਕਰੋ, ਆਪਣਾ ਮਨ ਨਿਰਮਲ ਕਰਨ ਵਾਸਤੇ, ਇਹ ਜਿਹਬਾ ਸੁੱਚੀ ਕਰਨ ਵਾਸਤੇ ਪਿਆਰ ਬਖਸ਼ੋ, ਅਸੀਸ ਦਿਓ। ਗੁਰੂ ਕੀ ਬਣਾਈ ਹੋਈ ਫਤਿਹ ਦਾ ਸਿਮਰਨ ਕਰਨਾ ਤੇ ਫਤਿਹ ਕਰਿਓ ਗੱਜ ਕੇ, ਚੜ੍ਹਦੀ ਕਲਾ ਵਿੱਚ ਬੁਲਾਇਓ। ਇਹ ਨਹੀਂ ਵੀ ਨਾਲ ਵਾਲੇ ਭਾਊ ਨੇ ਬੁਲਾ ਹੀ ਦਿੱਤੀ ਹੈ, ਚਲੋ ਕੋਈ ਨਹੀਂ ਸਰ ਗਿਆ, ਇਸ ਤਰ੍ਹਾਂ ਨਹੀਂ, ਸਾਰੇ ਬੋਲਣ। ਗੁਰੂ ਗ੍ਰੰਥ ਸਾਹਿਬ ਮਹਾਰਾਜ ਸੋਹਣੇ ਤਖਤਾਂ ਉੱਤੇ ਸੁਭਾਏਮਾਨ ਨੇ, ਬਹੁਤ ਸੁੰਦਰ ਪੰਡਾਲ ਸਜਿਆ, ਜੋੜ ਮੇਲਾ ਹੀ ਬੜਾ ਵੱਡਾ ਹੈ, ਗੁਰੂ ਦੀਆਂ ਬਖਸ਼ਿਸ਼ਾਂ ਰਹਿਮਤਾਂ।
ਵਿਦਵਾਨ ਸੱਜਣ ਨੇ ਗੁਰੂ ਗ੍ਰੰਥ ਸਾਹਿਬ ਦੀ ਵਡਿਆਈ ਕਰਦਿਆਂ ਬੜੀਆਂ ਕਮਾਲ ਦੀਆਂ ਸਤਰਾਂ ਲਿਖੀਆਂ। ਉਹ ਕਹਿੰਦਾ, ਸਾਗਰ ਸੁੱਕ ਜਾਂਦੇ ਗਰਮੀ ਜਦ ਪਵੇ ਬਹੁਤੀ, ਐ ਪਰ ਬਾਣੀ ਦਾ ਸਾਗਰਾ ਸੁੱਕਦਾ ਨਹੀਂ। ਚੰਨ ਚੜ੍ਹਦਿਆਂ ਚੜ੍ਹਦਿਆਂ ਛਿਪ ਜਾਂਦੇ, ਐ ਪਰ ਬਾਣੀ ਦਾ ਚਾਨਣਾ ਛਿਪਦਾ ਨਹੀਂ। ਲੱਖਾਂ ਦੌਲਤ ਖਜ਼ਾਨੇ ਨੇ ਮੁੱਕ ਜਾਂਦੇ, ਪਰ ਬਾਣੀ ਰੂਪ ਭੰਡਾਰ ਦਾ ਮੁੱਕਦਾ ਨਹੀਂ। ਮਨੋਕਾਮਨਾ ਪੂਰੀਆਂ ਹੋਣ ਸਭੇ ਬਾਣੀ ਪੜ੍ਹਦਿਆਂ ਪਾਪ ਨੇੜੇ ਜਦੋਂ ਬੰਦਾ ਬਾਣੀ ਪੜ੍ਹਦਾ, ਉਹਦੇ ਨੇੜੇ ਦੁੱਖ ਦਲਿੱਦਰ ਪਾਪ ਨਹੀਂ ਆਉਂਦਾ।
ਢੁੱਕਦਾ ਨਹੀਂ।
ਇਹ ਗਿਆਨ ਦਾ ਰਵੀ ਹੈ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ। ਬਈ ਕਿਰਨ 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 ਜਿਹਦੀ ਕੱਟਦੀ ਹਨੇਰਾ ਏ, ਸੱਚ ਖੰਡੋਂ ਨਿਕਲੀ ਰੂਹਾਨੀ ਤੇ ਲਸਾਨੀ ਗੰਗਾ, ਲਹਿਰ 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 ਜਿਹਦੀ ਵੰਡਦੀ ਸਵੇਰਾ ਏ। ਇੱਥੇ ਨਿਤ ਕੋਰੀਆਂ ਕੁਆਰੀਆਂ ਅਨੇਕ ਜਿੰਦਾਂ, ਨਾਮ ਦੇ ਮਜੀਠੇ ਰੰਗ ਰੰਗ ਦਾ ਰੰਗੇਰਾ ਏ। ਇੱਥੇ ਨਾ ਕੋ ਤੇਰ ਮੇਰ ਵਲ ਛਲ ਹੇਰ ਫੇਰ, ਜਾਤ ਪਾਤ ਰਹਿਤ ਮਨੁੱਖਤਾ ਦਾ ਡੇਰਾ ਏ। ਸਤਨਾਮ ਬੋਲਦੇ ਜੋ ਤੇਰਾ ਤੇਰਾ ਕਹਿ ਕੇ ਤੋਲਦੇ ਨੇ। ਅਕਾਲ ਦੀਆਂ ਮੋਦੀਆਂ ਦਾ ਇਹੋ ਹੀ ਮੋਦੀ ਖਾਨਾ ਏ ਭਈ ਜਿੱਥੋਂ ਆ ਕੇ ਝੋਲੀਆਂ ਨੂੰ ਭਰ ਲੈ ਜੇ ਜੱਗ ਸਾਰਾ, ਔਰ ਗੁਰੂਆਂ ਦੀ ਜੋਤ ਅਤੇ ਬਾਣੀ ਦਾ
ਖਜ਼ਾਨਾ ਏ।
ਬਾਣੀ ਆਈ ਤਨ ਸਗਲੀ ਚਿੰਤ ਮਿਟਾਈ। ਸਾਰੀਆਂ ਚਿੰਤਾਵਾਂ ਦਾ ਨਾਸ਼ ਕਰਨ ਵਾਲੇ ਸਤਿਗੁਰਾਂ ਦਾ ਧਰੋ ਧਿਆਨ। ਪਿਆਰ ਵਿੱਚ ਆਓ, ਸਾਰੀਆਂ ਸੰਗਤਾਂ ਗੱਜ ਕੇ ਚੜ੍ਹਦੀ ਕਲਾ ਵਿੱਚ ਉਚਾਰਨ ਕਰਦੇ ਆਖੋ ਜੀ, ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।